ਧੱਕਾ ਤਾਂ ਤੁਹਾਡੇ ਨਾਲ ਵੀ ਨਹੀਂ ਹੋਇਆ ਹੋਣਾ, ਧੱਕੇ ਦੇ ਨਾਲ ਗੱਡੇ ਦੇ ਵਿੱਚ ਤਾਂ sukh ratia ਨੇ ਤੁਹਾਨੂੰ ਬਿਠਾ ਨਹੀਂ ਲਿਆ। ਇਹ ਫੇਮ ਦਾ ਚੱਕਰ ਹੀ ਸੀ ਸਾਰਾ ਵੀ ਸੋਹਣਾ ਮੁੰਡਾ, ਉਹਦੇ ਫਾਲੋਅਰਸ ਨੇ, ਮੈਂ ਉਹਦੇ ਨਾਲ ਪਿਆਰ ਕਰ।
ਬਹੁਤ ਸੋਹਣੀਆਂ ਗੱਲਾਂ ਨੇ। ਕਿਸੇ ਬੰਦੇ ਨੂੰ ਆਪਾਂ ਪਹਿ- ਜਦੋਂ ਤੱਕ ਤਦੋਂ ਤੱਕ ਵਰਤ ਰਹੇ ਆ, ਉਦੋਂ ਤੱਕ ਤਾਂ ਉਹਦੇ ਨਾਲ ਠੀਕ ਹੈ ਜੀ। ਜਦੋਂ ਟੁੱਟ ਰਹੀ ਆ, ਉਦੋਂ ਬਾਅਦ ਆਪਾਂ ਭੌਂਕਣ ਲੱਗ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ, ਚੀਕਾਂ ਮਾਰਨ ਲੱਗ ਜਾਂਦੇ ਆ।
ਤੇ ਅਸੀਂ ਕੁੜੀਆਂ ਕੁੜੀਆਂ ਦੇ ਵਿੱਚ ਬੈਠੇ ਥ੍ਰੀ ਵੀ ਟੂ ਦੇ ਵਿੱਚ ਗੱਲ ਕਰ ਰਹੇ ਸੀਗੇ, ਯਾਰ ਮੁੰਡਾ ਬੜਾ ਸੋਹਣਾ ਆ, ਯਾਰ ਕ੍ਰਸ਼ ਆ, ਇੱਕ ਵਾਰ ਇਹਦੇ ਨਾਲ ਗੱਲ ਕਰਨੀ ਆ। ਅਸੀਂ ਕੁੜੀਆਂ ਕੁੜੀਆਂ ਉੱਥੇ ਸ਼ਰਤ ਲਾ ਲੈਂਦੀਆਂ।
ਮੁੰਡੇ ਪੱਟਣ ਦੀ ਸ਼ਰਤ ਲਾਉਣੀ ਸੀ? ਜੇ ਤੁਸੀਂ ਹੁਣ ਸ਼ਰਤ ਹੀ ਮੁੰਡਾ ਪੱਟਣ ਦੀ ਲਾ ਲਈ ਤਾਂ ਫਿਰ ਮੁੰਡਾ ਤਾਂ ਫਿਰ ਉਹ ਤਾਂ ਕਿਸਮਤ ਆ ਵੀ ਚੰਗਾ ਨਿਕਲ ਜਾਂਦਾ। ਸਾਲ-ਸਾਲ ਘੁੰਮ ਕੇ ਤੁਹਾਨੂੰ ਕੀ ਲੱਗਦਾ ਵੀ ਅੱਜ ਦੇ ਮੁੰਡੇ ਵਿਆਹ ਕਰਾ ਲੈਂਦੇ?
ਦੋਨੋਂ ਬੈਠੇ ਸੀਗੇ ਰੂਮ ਦੇ ਵਿੱਚ ਤੇ ਮੈਂ ਫੋਨ ਚਲਾਈ ਜਾਂਦੀ ਸੀ ਕੋਲ ਬੈਠ ਕੇ, ਉਹਨੇ ਮੈਨੂੰ ਬੋਲਿਆ ਲਵ you. ਮੈਂ ਕਿਹਾ ਸੌਰੀ, ਮੈਂ ਜਵਾਬ ਨਹੀਂ ਦੇਣਾ।
ਲੱਗਿਆ ਨਹੀਂ ਹੈਗਾ ਵੀ ਉਹ ਤਾਂ ਬਹੁਤ ਵੱਡੀ ਚੀਜ਼ ਆ ਵੀ ਕਿਸੇ ਦੀਆਂ ਨਿਊਡ ਵੀਡੀਓ ਜਿਹੜਾ ਬੰਦਾ ਸਾਂਭ ਕੇ ਰੱਖ ਸਕਦਾ, ਉਹ ਮੇਰਾ
ਆ ਨਿਊਡਸ ਵੀਡੀਓ ਕਰਕੇ ਤਾਂ ਉਹਦੇ ਉੱਤੇ ਰੇਪ ਕੇਸ ਦਾ ਪਰਚਾ ਹੋਇਆ।
ਵੀਰੇ, ਬੈਠਣ ਨੂੰ ਛੱਡਿਆ ਕੀ ਹੈ, ਜਦੋਂ ਸਾਰੀ ਹੋ ਗਈ ਥੂ ਥੂ ਹੋ ਗਈ ਹੈ ਬਦਨਾਮੀ ਮੇਰੀ, ਕਿਸੇ ਦਾ ਕੁਛ ਨਹੀਂ ਗਿਆ, ਬਦਨਾਮੀ ਹੋਈ ਮੇਰੀ, ਨਾਮ ਟੱਬਰ ਦਾ ਰੋਲਿਆ ਮੇਰੇ ਦਾ।
ਰਿਲੇਸ਼ਨਸ਼ਿਪ ਬਣਦਾ ਤਾਂ ਉਹਦੇ ਵਿੱਚ ਸਹਿਮਤੀ ਹੁੰਦੀ ਆ, ਫਿਰ ਉਹਦੇ ਵਿੱਚ ਤੁਸੀਂ ਉਸ ਚੀਜ਼ ਨੂੰ ਮਿਸਯੂਜ਼ ਕਿੱਦਾਂ ਕਹਿ ਸਕਦੇ ਹੋ?
ਕਿ ਮੈਨੂੰ ਸੱਠ ਹਜ਼ਾਰ ਦੀ ਲੋੜ ਆ, ਮੈਨੂੰ ਦਸ ਹਜ਼ਾਰ ਦੀ ਲੋੜ ਆ, ਮੈਨੂੰ ਡੇਢ ਲੱਖ ਦੀ ਲੋੜ ਆ।
ਤੁਸੀਂ ਤੁਸੀਂ ਬਹੁਤ ਪ੍ਰਾਪਰਟੀ ਦਾ ਕੰਮ ਕਰਦੇ ਹੋ, ਪਰ ਮੈਂ ਤੁਹਾਡੀਆਂ ਜਿਹੜੀਆਂ ਇੱਕ ਵੀਡੀਓ ਦੇਖੀਆਂ, ਤੁਸੀਂ ਵੀ ਕਲੱਬਾਂ ਦੇ ਵਿੱਚ ਬਹੁਤ ਬੋਤਲਾਂ ਦੇ ਡੱਟ ਪੱਟੇ ਨੇ, ਸਿਗਰਟਾਂ ਵੀ ਲਾਉਂਦੇ ਹੋ ਤੁਸੀਂ।
ਮੈਂ ਤਾਂ ਫਿਰ ਵੀ ਸਿਗਰਟ ਪੀਂਦੀ ਹਾਂ, ਕੁੜੀਆਂ ਤਾਂ ਬਹੁਤ ਕੁਝ ਕਰ ਜਾਂਦੀਆਂ। ਸਾਰਿਆਂ ਨੂੰ ਪਤਾ, ਉਹਨੂੰ ਵੀ ਪਤਾ ਸੀਗਾ ਕਿ ਮੈਂ ਸਿਗਰਟ ਪੀਂਦੀ ਸੀਗੀ, ਉਹਨੇ ਛੁਡਵਾਈ ਵੀ ਹੈ ਮੇਰੀ ਸਿਗਰਟ।
ਉਹਦੇ ਨਾਲ ਵੀ ਪੈਗ ਪੁਗ ਲਾਏ?
ਪੈਗਨਿਕਲੀ ਸਿਗਰਟ।
ਨਹੀਂ, ਪਰ ਕੁੜੀਆਂ ਨੂੰ ਵੈਲੀ ਜੇ ਮੁੰਡੇ ਪਸੰਦ ਹੁੰਦੇ ਹੋ ਥੋੜੇ ਜਿਹੇ?
ਮੈਂ ਪੈਸਾ ਮੈਟਰ ਨਹੀਂ ਕਰਦਾ। ਅੱਜ ਕੱਲ ਦੇ ਟਾਈਮ 'ਚ ਕਹਿੰਦੇ ਪੈਸਾ ਰੱਖਿਆ ਕੋਲ ਵੀ। ਉਹਦੇ ਵਾਸਤੇ ਜਿਸਮ ਵੀ ਚਾਹੀਦਾ ਸੀ ਉਹਨੂੰ, ਪੈਸਾ ਵੀ ਚਾਹੀਦਾ।
ਤੁਸੀਂ ਦੋਵੇਂ ਦਿੱਤੇ। ਜੇ ਤੁਹਾਨੂੰ ਲੱਗਦਾ ਵੀ ਅੱਜ ਇੰਨਾ ਕਨਫਲਿਕਟ ਪੈਦਾ ਹੋ ਗਿਆ, ਜਿਹੜਾ ਸਾਡੇ ਨਾਲ ਰਹਿਣਾ ਨਹੀਂ ਚਾਹੁੰਦਾ ਫਿਰ ਉਹ ਧੱਕੇ ਨਾਲ ਕਿਵੇਂ ਰਹਿ ਸਕਦਾ?
ਸ.ਲ.ਫਾਸ ਖਾ
ਸ.ਲ.ਫਾਸ ਖਾ ਲਈ ਸੀ ਤਾਂ ਕਿਸੇ ਨਾਲ ਵੀ ਨਹੀਂ ਹੁੰਦੀ, ਧੱਕਾ ਤਾਂ ਤੁਹਾਡੇ ਨਾਲ ਵੀ ਨਹੀਂ ਹੋਇਆ ਹੋਣਾ, ਧੱਕੇ ਦੇ ਨਾਲ ਗੱਡੇ ਦੇ ਵਿੱਚ ਤਾਂ sukh ratia ਨੇ ਤੁਹਾਨੂੰ ਬਿਠਾ ਨਹੀਂ ਲਿਆ ਹੋਣਾ। ਉਹ ਮੈਨੂੰ ਉਹ ਗੱਲ ਬਾਰੇ ਥੋੜ੍ਹਾ ਦੱਸੋ।
ਜਦ ਬੰਦੇ ਨੂੰ ਆਪਾਂ ਚਲੋ ਬੈਠੇ ਹੁੰਦੇ ਆ ਫਰੈਂਡ ਸਰਕਲ ਦੇ ਵਿੱਚ, ਆਪਾਂ ਗੱਲਾਂ ਮਾਰਦੇ, ਜਦੋਂ ਆਪਾਂ ਰੀਲਸ ਵਗੈਰਾ ਦੇਖਦੇ ਹੁੰਦੇ ਹਾਂ, ਜਦੋਂ ਕਹਿੰਦੇ ਕ੍ਰਸ਼ ਟਾਈਪ, ਤੇ ਅਸੀਂ ਕੁੜੀਆਂ ਕੁੜੀਆਂ ਦੇ ਵਿੱਚ ਬੈਠੇ ਥ੍ਰੀ ਵੀ ਟੂ ਦੇ ਵਿੱਚ ਗੱਲ ਕਰ ਰਹੇ ਸੀਗੇ, ਯਾਰ ਮੁੰਡਾ ਬੜਾ ਸੋਹਣਾ ਆ, ਯਾਰ ਕ੍ਰਸ਼ ਆ, ਇੱਕ ਵਾਰ ਇਹਦੇ ਨਾਲ ਗੱਲ ਕਰਨੀ ਆ। ਅਸੀਂ ਕੁੜੀਆਂ ਕੁੜੀਆਂ ਉੱਥੇ ਸ਼ਰਤ ਲਾ ਲੈਂਦੀਆਂ, ਸਾਰੀਆਂ ਕੁੜੀਆਂ ਨੂੰ ਫੋਨ ਮੈਸੇਜ।
ਨਹੀਂ, ਕੀ ਮੁੰਡੇ ਪੱਟਣ ਦੀ ਸ਼ਰਤ ਲਾਉਣੀ ਸੀ?
ਮਤਲਬ ਵੀ ਉੱਦਾਂ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਯਾਰ ਮੁੰਡਾ ਸੋਹਣਾ ਲੱਗ ਰਿਹਾ ਯਾਰ, ਕਾਸ਼ ਵੀ ਸਾਡੇ ਨਾਲ ਗੱਲ ਹੋ ਜਾਵੇ।
ਪਰ ਮੇਰਾ ਮੇਰਾ ਸਵਾਲ ਥੋੜਾ ਜਿਹਾ ਲੈ ਲਓ ਵੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਸ਼ਰਤ ਆਪਾਂ ਲਾਉਣੇ ਵੀ ਆ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਕਹਿੰਦੇ ਕਿ ਮੈਂ ਤੈਨੂੰ ਚੰਗਾ ਕੰਮ ਕਰਕੇ ਦਿਖਾਊਂਗਾ। ਜੇ ਤੁਸੀਂ ਹੁਣ ਸ਼ਰਤ ਹੀ ਮੁੰਡਾ ਪੱਟਣ ਦੀ ਲਾ ਲਈ ਤਾਂ ਫਿਰ ਮੁੰਡਾ ਤਾਂ ਫਿਰ ਹੁਣ ਉਹ ਤਾਂ ਕਿਸਮਤ ਆ ਵੀ ਚੰਗਾ ਨਿਕਲ ਜਾਂਦਾ, ਉਹ ਤਾਂ ਕਿਹੜਾ ਕੋਈ
ਚੰਗਾ ਤਾਂ ਵਧੀਆ ਨਿਕਲ ਹੀ ਜਾਂਦਾ ਸੀ ਸਾਲ ਡੇਢ ਸਾਲ ਡੇਢ ਸਾਲ ਤੋਂ ਵਧੀਆ ਚੱਲ ਰਿਹਾ ਸੀਗਾ।
ਪਰਮਾਨੈਂਟ ਦੀ ਗੱਲ। ਠੀਕ ਹੈ।
ਹਾਂਜੀ।
ਪਰ ਹੁਣ ਫਿਰ ਕੀ ਕਿੱਥੇ ਗਰਾਰੀ ਅੜ ਗਈ?
ਗਰਾਰੀ ਇਸ ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ। ਉਹੀ ਗੱਲ ਉਹਦੇ ਨਾਲ ਕਲੀਅਰ ਕਰਨਾ ਚਾਹੁੰਦੀ, ਤੂੰ ਨਹੀਂ ਰੱਖਣੀ ਸੀ ਕਿ ਤੈਨੂੰ ਕੋਈ ਗੱਲ ਸੀ ਜਾਂ ਮੇਰੇ ਬਾਰੇ ਕੁਝ ਪਤਾ ਲੱਗਿਆ।
ਪਤਾ ਵੀ ਕੀ ਸੀਗਾ, ਜਦੋਂ ਉਹਨੂੰ ਮੈਂ ਆਪਣਾ ਪਾਸਟ ਹੀ ਸਾਰਾ ਕੁਝ ਦੱਸਿਆ ਹੋਇਆ ਸੀਗਾ, ਕਿਤੇ ਵੀ ਜਾਂਦੀ ਸੀਗੀ ਉਸ ਤੋਂ ਬਿਨਾਂ ਪੁੱਛੇ ਜਾਣਾ ਨਹੀਂ, ਲਾਈਵ ਲੋਕੇਸ਼ਨਾਂ ਤੱਕ ਭੇਜਣੀਆਂ, ਕੋਈ ਵੀ ਨਾਲ ਆ ਸਾਫ਼ ਦੱਸ ਦੇਣਾ ਕਿ ਮੇਰੇ ਨਾਲ ਕੁੜੀ ਆ ਜਾਂ ਮੁੰਡਾ ਆ।
ਹੂੰ ਹੂੰ ਨਹੀਂ, ਪਰ ਤੁਹਾਡਾ ਜਿਹੜਾ ਐਕਸਪੀਰੀਅੰਸ ਆ ਜਾਂ ਜਿਹੜੀ ਤੁਹਾਡੀ ਜ਼ਿੰਦਗੀ ਦੇ ਪੜਾਅ ਸੀ, ਤੁਸੀਂ ਨਿਕਲ ਕੇ ਆਏ ਹੋ ਉਹਨਾਂ ਸਾਰਿਆਂ ਵਿੱਚੋਂ, ਤਾਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਸੀ ਕਿ ਇਹ ਮੁੰਡੇ ਨਾਲ ਜਦੋਂ ਮੇਰਾ ਪਹਿਲਾਂ ਮੇਰੇ ਪਰਿਵਾਰ ਦੇ ਵਿੱਚ ਇਹ ਕੁਝ ਹੋਇਆ, ਮੈਨੂੰ ਜ਼ਿੰਦਗੀ ਦੇ ਵਿੱਚ ਇਹ ਸਾਰੇ ਧੱਕੇ ਮਿਲੇ ਨੇ, ਤਾਂ ਮੈਂ ਅੱਗੇ ਸੋਚ ਕੇ ਕਦਮ ਰੱਖਾਂ, ਕਿਸੇ ਦੇ ਨਾਲ ਜ਼ਿੰਦਗੀ ਜਿਉਣ ਦਾ ਸੋਚਾਂ ਕਿ ਜਿਹਦੇ ਨਾਲ ਮੇਰੀ ਜ਼ਿੰਦਗੀ ਬਸਰ ਹੋ ਸਕੇ। ਸਾਲ-ਸਾਲ ਘੁੰਮ ਕੇ ਤੁਹਾਨੂੰ ਕੀ ਲੱਗਦਾ ਵੀ ਅੱਜ ਦੇ ਮੁੰਡੇ ਵਿਆਹ ਕਰਾ ਲੈਂਦੇ ਨੇ?
ਹੁਣ ਤਾਂ ਨਹੀਂ ਲੱਗਦਾ।
ਅੱਛਾ, ਮਨ ਟੁੱਟ ਗਿਆ ਇਹਨਾਂ ਚੀਜ਼ਾਂ ਤੋਂ।
ਹਾਂਜੀ। ਹਾਂਜੀ।
ਫਿਰ ਕੀ ਕੀ ਬੀਤੀ ਜਦੋਂ, ਕੀ ਕੀ ਜ਼ਿੰਦਗੀ ਦੇ ਪਲ ਕਿਵੇਂ ਲੰਘੇ? ਉਹ ਮੁਲਾਕਾਤ ਕ੍ਰਸ਼ ਟਾਈਪ ਦੀ ਤੁਸੀਂ ਗੱਲ ਦੱਸ ਰਹੇ ਸੀ, ਉਸ ਤੋਂ ਬਾਅਦ ਕੀ ਹੁੰਦਾ?
ਉਸ ਤੋਂ ਬਾਅਦ ਆਪਣੇ 'ਚ ਗੱਲ ਹੋਣ ਲੱਗ ਜਾਂਦੀ, ਆਪਾਂ ਵਧੀਆ ਫਰੈਂਡ ਬਣਨ ਬਣਨ ਲੱਗ ਜਾਂਦੇ ਹਾਂ।
ਹੂੰ
ਤਾਂ ਜਿੱਥੇ ਵੀ ਉਹਨੇ ਜਾਣਾ ਸਟੂਡੀਓਸ ਵਗੈਰਾ 'ਤੇ ਨਾਲ ਲੈ ਕੇ ਜਾਂਦਾ ਸੀਗਾ, ਕੋਈ ਵੀ ਗੱਲ ਸੀਗੀ ਤਾਂ ਇੱਕ ਦਿਨ ਅਸੀਂ ਸਰਸੇ ਬੈਠੇ ਸੀਗੇ, ਕਿਸੇ ਦੇ ਉਹਦੇ ਯਾਰ ਦੋਸਤ ਸੀਗਾ, ਉਹਦੇ ਫਲੈਟ 'ਤੇ ਹੀ ਬੈਠੇ ਸੀਗੇ, ਉਹ ਤਾਸ਼ ਖੇਡੀ ਜਾਂਦੇ ਸੀਗੇ ਅਤੇ ਉਹਦਾ ਮਤਲਬ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ ਸਿਗਰਟ ਪੇਪਰ ਵਗੈਰਾ ਸਭ ਕੁਛ ਪੀਂਦੇ ਆ, ਉਹ ਬੈਠੇ ਪੇਪਰ ਪੀ ਰਹੇ ਸੀਗੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਤਾਂ ਉਹ ਤਾਸ਼ ਤੂਸ਼ ਖੇਡ ਕੇ ਨਾ ਉਹ ਬ- ਸਾਰੇ ਚਲੇ ਗਏ, ਅਸੀਂ ਦੋਨੋਂ ਬੈਠੇ ਸੀਗੇ ਰੂਮ ਦੇ ਵਿੱਚ ਅਤੇ ਮੈਂ ਫੋਨ ਚਲਾਈ ਜਾਂਦੀ ਸੀ ਕੋਲ ਬੈਠ ਕੇ, ਉਹਨੇ ਮੈਨੂੰ ਬੋਲਿਆ ਲਵ you.
ਹੂੰ ਹੂੰ
ਮੈਂ ਕਿਹਾ ਸੋਰੀ, ਮੈਂ ਜਵਾਬ ਨਹੀਂ ਦੇਣਾ।
ਹੂੰ ਠੀਕ ਹੈ।
ਕਹਿੰਦਾ ਕਿਹੜੀ ਗੱਲ ਤੋਂ? ਮੈਂ ਕਿਹਾ ਦੇਖ ਆਪਾਂ ਵਧੀਆ ਫਰੈਂਡ ਆ, ਦੋ ਮਹੀਨੇ ਹੋ ਗਿਆ, ਠੀਕ ਆ, ਆਪਾਂ ਫਰੈਂਡ ਵਾਂਗੂ ਹੀ ਰਹਿਣਾ ਚਾਹੁੰਦੇ।
ਹੂੰ ਹੂੰ
ਮੈਂ ਕਿਹਾ ਮੈਂ ਪੰਗਿਆਂ 'ਚ ਨਹੀਂ ਪੈਣਾ, ਮੈਂ ਕਿਹਾ ਮੇਰੇ ਸਿਰ 'ਤੇ ਮੇਰੀ ਫੈਮਿਲੀ ਬੈਠੀ ਆ।
ਹੂੰ ਹੂੰ
ਤਾਂ ਮੈਨੂੰ ਕਹਿੰਦੇ ਵੀ ਕਿ ਤੂੰ ਨਹੀਂ ਮੇਰੇ 'ਤੇ ਭਰੋਸਾ ਕਰ। ਫਿਰ ਜਿਹੜਾ ਵੀ ਮੇਰਾ ਪਾਸਟ ਸੀਗਾ, ਮੇਰੀ ਮੈਰਿਜ ਦਾ ਲਾ ਲਓ ਜਾਂ ਕੁਛ ਵੀ ਆ, ਤਾਂ ਉਹਨੂੰ ਮੈਂ ਸਭ ਕੁਛ ਦੱਸਿਆ ਹੋਇਆ ਸੀਗਾ।
ਹੂੰ ਹੂੰ
ਫਿਰ ਉਹਨੇ ਮੈਨੂੰ ਇੰਨੀ ਗੱਲ ਕਹੀ ਆ, ਕਹਿੰਦਾ ਵੀ ਤੇ ਕਹਿੰਦਾ ਤੇਰਾ ਤਾਂ ਪਾਸਟ ਕੁਛ ਵੀ ਨਹੀਂ, ਮੇਰੇ ਜਿਹੜਾ ਮੇਰਾ ਪਾਸਟ ਆ ਵੀ ਮੇਰੇ ਤੋਂ ਬਹੁਤ ਗੰਦਾ ਆ।
ਹੂੰ
ਫਿਰ ਉਹਨੇ ਆਪਣਾ ਫੋਨ ਸਾਰਾ ਚੈੱਕ ਕਰਾਇਆ, ਕਹਿੰਦਾ ਆਹ ਦੇਖ ਮਤਲਬ ਦੀ ਨਿਊਡਸ ਵੀਡੀਓਜ਼ ਦੇਖੀਆਂ ਹੋਈਆਂ ਮੈਂ ਕੁੜੀਆਂ ਦੀ ਚੈਟਾਂ ਵਗੈਰਾ ਤੱਕ, ਕਿੰਨੀਆਂ ਕੁੜੀਆਂ ਨਾਲ ਉਹਨੇ ਕੀ ਕੁਛ ਕੀਤਾ, ਉਹਨੇ ਸਾਰਾ ਕੁਛ ਮੂਹਰੇ ਰੱਖਤਾ ਸੀਗਾ।
ਹੂੰ ਨਹੀਂ, ਪਰ ਲੱਗਿਆ ਨਹੀਂ ਹੈਗਾ ਵੀ ਉਹ ਤਾਂ ਬਹੁਤ ਵੱਡੀ ਚੀਜ਼ ਆ ਵੀ ਕਿਸੇ ਦੀਆਂ ਨਿਊਡ ਵੀਡੀਓ ਜਿਹੜਾ ਬੰਦਾ ਸਾਂਭ ਕੇ ਰੱਖ ਸਕਦਾ, ਉਹ ਮੇਰਾ ਕਿਤੇ ਸ
ਆ ਨਿਊਡਸ ਵੀਡੀਓ ਕਰਕੇ ਤਾਂ ਉਹਦੇ ਉੱਤੇ ਰੇਪ ਕੇਸ ਦਾ ਪਰਚਾ ਪਿਆ ਸੀਗਾ।
ਨਹੀਂ, ਪਰ ਉਹ ਮੇਰਾ ਕੀ ਸਕਾ ਬਣੂਗਾ? ਚਲੋ ਪਰਚੇ ਦੀ ਗੱਲ ਅਲੱਗ ਤੋਂ ਕਰਦੇ ਆਪਾਂ, ਵੀ ਤੁਹਾਨੂੰ ਲੱਗਦਾ ਨਹੀਂ ਹੈਗਾ ਸੀਗਾ ਵੀ ਜਿਹੜਾ ਬੰਦਾ ਪਿੱਛੇ ਪੈਂਤੀ ਚਾਲੀ ਕੁੜੀਆਂ ਦੇ ਨਾਲ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਦਾਂ ਕੁਝ ਕਰਕੇ ਉਹਨਾਂ ਦੇ ਸਬੂਤ ਸਾਂਭੀ ਬੈਠਾ, ਤਾਂ ਫਿਰ ਇਹ ਇਸ ਲਿਸਟ ਦੇ ਵਿੱਚ ਤਾਂ ਕੱਲ ਨੂੰ ਮਨਜੀਤ ਵੀ ਸ਼ਾਮਲ ਹੋ ਸਕਦੀ ਹੈ।
ਹਾਂਜੀ। ਮੈਂ ਕਿਹਾ ਸੀਗਾ ਉਹਨੂੰ, ਫਿਰ ਉਸ ਤੋਂ ਬਾਅਦ ਉਹ ਆਪਦੇ ਘਰੇ ਲੈ ਕੇ ਗਏ, ਆਪਣੀ ਮੰਮੀ ਨਾਲ ਮਿਲਵਾਇਆ, ਮਦਰ ਨੂੰ ਸਾਰਾ ਕੁਛ ਦੱਸਿਆ।
ਹੂੰ ਮੰਮੀ ਓਰੀਜਨਲ ਸੀ?
ਹਾਂਜੀ।
ਕਈ ਵਾਰ ਇਹ ਵੀ ਹੁੰਦਾ ਮੁੰਡੇ ਨਕਲੀ ਮੰਮੀ ਨਾਲ।
ਨਹੀਂ, ਓਰੀਜਨਲ ਸੀ। ਫੇਕ ਤਾਂ ਪਤਾ ਹੀ ਲੱਗ ਜਾਂਦਾ ਆਪਣੀ ਮੰਮੀ ਦੀ ਰੀਲਸ ਵਗੈਰਾ।
ਨਹੀਂ, ਮੈਂ ਬਹੁਤ ਮੁੰਡਿਆਂ ਨੂੰ ਜਾਣਦਾ, ਚਲੋ ਇਹ ਵੈਸੇ ਆਫ ਦਾ ਰਿਕਾਰਡ ਗੱਲ ਆ ਵੀ ਬਹੁਤ ਵਾਰੀ ਮੁੰਡੇ ਇਹ ਕਰਦੇ ਨੇ ਵੀ ਕਿਸੇ ਹੋਰ ਮਾਮੇ ਮਾਸੀ ਭੂਆ ਨਾਲ ਮਿਲਾ ਦਿੰਦੇ ਨੇ।
ਹਾਂਜੀ। ਨਹੀਂ, ਮੈਂ ਉਹਦੇ ਨਾਨਕਿਆਂ ਤੱਕ ਵੀ, ਮ- ਮੰਮੀ ਤੱਕ ਵੀ, ਜਿਹੜੀ ਉਹਨੇ ਛਾਤੀ 'ਤੇ ਫੋਟੋ ਬਣਵਾਈ ਮੈਂ ਮਾਮਾ ਜੀ ਦੀ, ਉਹਨਾਂ ਨੂੰ ਵੀ ਮਿਲੀ ਹੋਈ ਆ, ਉਹਦੀ ਸਿਸਟਰ ਨੂੰ, ਜੀਜੇ ਨੂੰ ਵੀ ਮਿਲੀ ਹੋਈ ਆ ਉਹਨਾਂ ਦੇ।
ਹੂੰ ਠੀਕ ਹੈ। ਪਰ ਮੈਂ ਤੁਹਾਡੀਆਂ ਜਿਹੜੀਆਂ ਇੱਕ ਵੀਡੀਓ ਦੇਖੀਆਂ, ਤੁਸੀਂ ਵੀ ਕਲੱਬਾਂ ਦੇ ਵਿੱਚ ਬਹੁਤ ਬੋਤਲਾਂ ਦੇ ਡੱਟ ਪੱਟੇ ਨੇ, ਉਹ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਵੀ ਉਹ ਵੀ ਇੱਕ ਸ਼ੌਂਕ ਆ?
ਹਾਂਜੀ। ਸ਼ੌਂਕ ਕਰਕੇ ਇੱਕ ਬਸ।
ਸਿਗਰਟਾਂ ਵੀ ਲਾਉਂਦੇ ਹੋ ਤੁਸੀਂ, ਉਹ ਚੀਜ਼ ਨੂੰ ਕੀ ਮੰਨਦੇ ਹੋ ਵੀ ਉਹ ਠੀਕ ਹੈ?
ਹਾਂਜੀ। ਜਦੋਂ ਡਿਪਰੈਸ਼ਨ ਹੁੰਦਾ, ਬੰਦਾ ਇਕੱਲਾ ਹੁੰਦਾ, ਕੀ ਕਰੇ, ਕਿਹਦੇ ਕੋਲ ਜਾ ਕੇ ਰੋਏ।
ਨਹੀਂ, ਪਰ ਇਹਨਾਂ ਚੀਜ਼ਾਂ ਨਾਲ ਸਕੂਨ ਮਿਲਦਾ ਸੋਸ਼ਲ ਮੀਡੀਆ ਤੇ ਪਾ ਕੇ ਆਪਣੇ ਆਪ ਨੂੰ ਦਬੰਗ ਦਿਖਾਉਣਾ?
ਕਰਦੇ ਆ, ਅਸੀਂ ਆਪਦਾ ਕਰਦੇ, ਕਿਹੜਾ ਕਿਸੇ ਤੋਂ ਮੰਗ ਕੇ ਖਾਂਦੇ ਹਾਂ।
ਨਹੀਂ, ਪਰ ਜੇ ਤੁਸੀਂ ਮੰਨਦੇ ਹੋ ਵੀ ਤੁਹਾਡੇ ਦਿਲ ਦੇ ਨਾਲ ਇਦਾਂ ਹਾਦਸੇ ਹੁੰਦੇ ਨੇ, ਵਾਪਰਦੇ ਨੇ, ਤਾਂ ਪਰ ਜਦੋਂ ਅਸੀਂ ਵੀ ਇੱਕ ਸ਼ੌਂਕ ਦੇ ਵਿੱਚ ਰਹਿੰਦੇ।
ਮੈਂ ਤਾਂ ਫਿਰ ਵੀ ਸਿਗਰਟ ਪੀਂਦੀ ਹਾਂ, ਕੁੜੀਆਂ ਤਾਂ ਬਹੁਤ ਕੁਛ ਕਰ ਜਾਂਦੀਆਂ।
ਨਹੀਂ, ਤੁਸੀਂ ਉਸ ਚੀਜ਼ ਨੂੰ ਜਾਇਜ਼ ਠਹਿਰਾਉਂਦੇ ਹੋ।
ਜੈਸ ਕਿ ਕਰਦੇ ਸਿਗਰਟ ਕਰਦੇ, ਸਾਰਿਆਂ ਨੂੰ ਪਤਾ, ਉਹਨੂੰ ਵੀ ਪਤਾ ਸੀਗਾ ਕਿ ਮੈਂ ਸਿਗਰਟ ਪੀਂਦੀ ਸੀਗੀ। ਉਹਨੇ ਛੁਡਵਾਈ ਵੀ ਹੈ ਮੇਰੀ ਸਿਗਰਟ।
ਉਹਦੇ ਨਾਲ ਵੀ ਪੈਗ ਪੁਗ ਲਾਏ ਫਿਰ?
ਪੈਗ ਨਹੀਂ, ਕੱਲੀ ਸਿਗਰਟ।
ਪਰ ਸਲਵਾ ਸਲਫਾਸ ਉਹ ਇੱਕ ਮੁੰਡੇ ਨੇ ਪਹਿਲਾਂ ਵੀ ਖਾਧੀ ਸੀ, don't be mind, ਮਠਾੜੂ ਆ ਜਿਹੜਾ ਮੁੰਡਾ ਉਹ। ਕ- ਇਹ ਜਿਹੜੇ ਆਸ਼ਕ ਹੁੰਦੇ ਨੇ, ਖਾਂਦੇ ਉਨੀ ਕੀ ਨੇ ਵੀ ਜਿਹੜੇ ਠੀਕ ਰਹਿੰਦੇ ਨੇ। ਜਿਵੇਂ ਚਲੋ ਇਹ ਗੱਲ ਮੈਨੂੰ ਤੁਸੀਂ ਪਤਾ ਨਹੀਂ ਕਿਹੜੇ ਸੰਦਰਭ ਚ ਲਿਜਾਣੀ ਹੈ, ਪਰ ਇਹ ਇਹ ਵਿਖਾਵਾ ਵੀ ਹੁੰਦਾ ਇੱਕ ਵੀ ਕਿਸੇ ਨੂੰ ਦਿਖਾਉਣਾ ਹੁੰਦਾ ਵੀ।
ਮੈਂ ਤਾਂ ਦਿਖਾਵਾ ਨਹੀਂ, ਮੈਂ ਤਾਂ ਸ਼ਰੇਆਮ ਪੀਤੀ ਸੀ ਲਾਈਵ ਦੇ ਵਿੱਚ।
ਅੱਛਾ।